ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਅੱਜ ਲੁਧਿਆਣਾ ਵਿਖੇ ਮਾਨਯੋਗ ਸਰਦਾਰ ਗੁਰਜੀਤ ਸਿੰਘ ਗਿੱਲ ਜੀ ਨੂੰ ਮਾਰਕੀਟ ਕਮੇਟੀ ਲੁਧਿਆਣਾ ਦਾ ਚੇਅਰਮੈਨ ਵਜੋਂ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਤੇ ਕੈਬਨਿਟ ਮਿਨਿਸਟਰ ਮੁੰਡੀਆਂ, ਐਮਪੀ ਰਾਜ ਸਭਾ ਸੰਤ ਸੀਚੇਵਾਲ ਜੀ, ਚੇਅਰਮੈਨ ਮਾਰਕਫੈਡ ਅਤੇ ਵਿਧਾਇਕਾਂ ਵਿੱਚ ਮਦਨ ਲਾਲ ਬੱਗਾ ਜੀ ਅਤੇ ਵਿਧਾਇਕ ਭੋਲਾ ਜੀ ਵੀ ਹਾਜ਼ਰ ਰਹੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਸੋਨੂ ਆ, ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਆਇਆ।
ਸਰ, ਗੁਰਜੀਤ ਸਿੰਘ ਲਾਡੀਆਂ ਨੂੰ ਚੇਅਰਮੈਨ ਬਣਾਇਆ ਜਾ ਰਿਹਾ ਮਾਰਕੀਟ ਕਮੇਟੀ ਦਾ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵਾਂ, ਹਾਈ ਕਮਾਨ ਦਾ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਮਿਹਨਤੀ ਔਰ ਬੜੇ ਅੱਛੇ ਸਾਫ ਸੁਥਰੇ ਅਕਸ ਵਾਲੇ ਇਨਸਾਨ ਨੂੰ ਜਿਹੜਾ ਮਾਰਕੀਟ ਕਮੇਟੀ ਦੀ ਚੇਅਰਮੈਨੀ ਦੇ ਨਾਲ ਨਵਾਜਿਆ ਵਾ। ਮੈਂ ਧੰਨਵਾਦ ਕਰਦਾ ਕਿਉਂਕਿ ਮੈਂ ਇਹਨਾਂ ਨੂੰ ਥੋੜੇ ਲੰਮੇ ਸਮੇਂ ਤੋਂ ਜਾਣਦਾ। ਦੋ ਸਾਲ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਹੋਈ ਸੀ, ਹਲਕਾ ਨਕੋਦਰ ਦੇ ਬਲਾਕ ਦੋਨਾ ਵੰਨ ਦੇ ਵਿੱਚ, ਮੇਰਾ ਹੀ ਹਲਕਾ ਹੈ ਨਕੋਦਰ, ਮੇਰਾ ਹੀ ਦੋਨਾ ਵੰਨ ਬਲਾਕ ਹੈ, ਉੱਥੇ ਇਹਨਾਂ ਨੂੰ ਇੰਚਾਰਜ ਲਗਾ ਕੇ ਭੇਜਿਆ ਗਿਆ ਸੀ।
ਥੋੜ੍ਹਾ ਥੱਲੇ ਕਰੋ ਮਾਈਕ।
ਬਾਖੂਬੀ ਸੇਵਾਵਾਂ ਇਹਨਾਂ ਨੇ ਨਿਭਾਈਆਂ। ਉਦੋਂ ਤੋਂ ਸਾਡੀ ਐਸੀ ਦੋਸਤੀ ਬਣੀ ਆ ਜਿਹੜੀ ਅੱਜ ਤਾਈਂ ਚੱਲਦੀ ਆ ਰਹੀ ਆ ਤੇ ਅੱਗੇ ਵੀ ਚੱਲਦੀ ਰਹੇਗੀ।
ਤੇ ਕੀ ਕੀ ਫਾਇਦੇ ਹੋਣਗੇ ਇਹਨਾਂ ਦੇ ਆਉਣ ਦੇ?
ਇਹਨਾਂ ਦੇ ਆਉਣ ਨਾਲ ਮਾਰਕੀਟ ਕਮੇਟੀ ਦੀ ਆਮਦਨ ਵਧੇਗੀ ਔਰ ਅੱਛਾ ਇਨਸਾਨ ਲੱਗਣ ਨਾਲ ਜੋ ਚੋਰ ਮੋਰੀਆਂ ਨੇ ਉਹ ਸਾਰੀਆਂ ਬੰਦ ਹੋਣਗੀਆਂ। ਇਹ ਕਹਿਣ ਦਾ ਮਤਲਬ ਜਿਹੜਾ ਕਰਪਸ਼ਨ ਹੈ ਜ਼ੀਰੋ ਹੋਏਗੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਔਰ ਕਹਿ ਰਹੇ ਨੇ ਔਰ ਕਰ ਵੀ ਰਹੇ ਨੇ, ਉਹ ਸਾਰਾ ਕੁਝ ਹੀ ਹੋਏਗਾ।
ਮੰਡੀਆਂ ਦਾ ਮੁੱਲ ਮੁੱਲ ਮਿਲੂਗਾ ਪੂਰਾ ਹੁਣ?
ਹਾਂਜੀ, ਮਿਲੇਗਾ ਜੀ, ਮਿਲੇਗਾ ਜ਼ਰੂਰ।
ਅੱਗੇ ਪਿੱਛੇ ਰੌਲਾ ਪਿਆ ਸੀ ਨਾ ਕਿ ਮੰਡੀਆਂ ਦਾ ਜਿਵੇਂ ਝੋਨਾ ਇੱਥੇ ਹੀ ਪਿਆ ਰਿਹਾ, ਕਈ ਅ, ਪੂਰੀ ਪੂਰੀ ਕੀਮਤ ਨਹੀਂ ਮਿਲ ਰਹੀ ਸੀਗੀ।
ਉਹਦਾ ਕਾਰਨ ਇਹ ਆ ਕਿਉਂਕਿ ਜਿਹੜੀ ਐਮਐਸਪੀ ਦੇ ਕਈ ਰੂਲ ਨੇ ਉਹ ਸੈਂਟਰ ਦੇ ਨਾਲ ਰਿਲੇਟਡ ਆ। ਉਹ ਕੁਛ ਇਹੋ ਜਿਹੀਆਂ ਚੀਜ਼ਾਂ ਨੇ ਜੋ ਪੰਜਾਬ ਗੌਰਮੈਂਟ ਦੇ ਹੱਥ ਵਿੱਚ ਨਹੀਂ, ਪਰ ਪੰਜਾਬ ਗੌਰਮੈਂਟ ਸ੍ਰੀ ਭਗਵੰਤ ਮਾਨ ਜੀ ਦੀ ਜਿਹੜੀ ਗੌਰਮੈਂਟ ਆ ਉਹ ਆਪਣੇ ਆ ਕਹਿਣ ਦਾ ਮਤਲਬ ਜਿੰਨਾ ਸਰਕਾਰ ਦਾ ਹਿੱਸਾ ਬਣਦਾ ਉਸ ਤੋਂ ਵੱਧ ਚੜ੍ਹ ਕੇ ਕਿਸਾਨਾਂ ਦਾ ਔਰ ਮਜ਼ਦੂਰਾਂ ਦਾ ਫਾਇਦਾ ਕਰ ਰਹੀ ਹੈ।
ਤੇ ਕੀ ਕਹਿਣਾ ਚਾਹੋਗੇ ਜੋ ਇੱਥੇ ਕਿਸਾਨ ਵੀਰ ਆ ਰਹੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਕਿਸਾਨ ਵੀਰ ਖੁਸ਼ ਨੇ ਕਿਉਂਕਿ ਉਹਨਾਂ ਦੇ ਵਿੱਚੋਂ ਇੱਕ ਕਿਸਾਨ ਨੂੰ ਹੀ ਚੇਅਰਮੈਨ ਬਣਾਇਆ ਗਿਆ ਵਾ, ਕਿਉਂਕਿ ਗੁਰਜੀਤ ਗਿੱਲ ਜੀ ਵੀ ਇੱਕ ਕਿਸਾਨ ਦੇ ਬੱਚੇ ਨੇ, ਕਿਸਾਨ ਨੇ ਚੇਅਰਮੈਨ ਬਣਾਇਆ, ਖੁਸ਼ ਨੇ, ਸਾਰਿਆਂ 'ਚ ਖੁਸ਼ੀ ਦੀ ਲਹਿਰ ਹੈ।
ਹਾਂਜੀ।
ਸਰ, ਤੁਸੀਂ ਅਹ, ਤੁਹਾਨੂੰ ਪਹਿਲਾਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸਾਹਿਬ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਔਰ ਕੀ ਤੁਹਾਡਾ ਇਸ ਵੇਲੇ ਜਜ਼ਬਾਤ ਨੇ ਔਰ ਕਿਵੇਂ ਤੁਹਾਡੇ ਕੋਲ ਚੈਲੰਜਸ ਨੇ?
ਸਰ, ਮੈਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਫਿਰ ਮੈਂ ਸ਼ੁਕਰਗੁਜ਼ਾਰ ਹਾਂ ਮੇਰੀ ਪਾਰਟੀ ਲੀਡਰਸ਼ਿਪ ਦਾ, ਮੇਰੇ ਮੁ- ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਫਿਰ ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਜਿਨ੍ਹਾਂ ਦਾ ਮੇਰੇ ਤੇ ਆਸ਼ੀਰਵਾਦ ਦਾ ਹੱਥ ਸੀਗਾ। ਮੇਰੇ ਬਹੁਤ ਬਜ਼ੁਰਗ, ਮੇਰੇ ਮਾਵਾਂ, ਮੇਰੇ ਭੈਣਾਂ। ਮੈਂ ਪਾਰਟੀ ਲਈ ਅਣਥੱਕ ਮਿਹਨਤ ਕੀਤੀ ਤੇ ਪਾਰਟੀ ਨੇ ਅੱਜ ਇੱਥੇ ਬਿਠਾਇਆ। ਔਰ ਇੱਥੇ ਬੜੇ ਚੈਲੰਜਸ ਨੇ, ਇਸ ਮੰਡੀ 'ਚ ਬੜੇ ਚੈਲੰਜ ਨੇ ਔਰ ਉਹਨਾਂ ਨੂੰ ਅਸੀਂ ਖਿੜੇ ਮੱਥੇ ਲਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਇਹ ਇਹ ਹੁੰਦੀ ਹੀ ਆ, ਇਹ ਤਾਂ ਹਰ ਇੱਕ ਸਮਾਜ ਦੇ ਵਿੱਚ ਰਹਿੰਦੇ ਅਸੀਂ, ਸਮਾਜ ਦੇ ਵਿੱਚ ਚੰਗੇ ਅਨਸਰ ਵੀ ਆ, ਮਾੜੇ ਵੀ ਆ ਜੀ।
ਜੀ।
ਔਰ ਉਹਨਾਂ ਨੂੰ ਜਿਵੇਂ ਵੀ ਹੋਊਗਾ, ਉਹਨਾਂ ਨੂੰ ਉਵੇਂ ਨਜਿੱਠਿਆ ਜਾਊਗਾ। ਔਰ ਜੇ ਕੋਈ ਹੋਊ, ਜੇ ਪੁਰਾਣੀ ਕੋਈ ਹੋਊ, ਉਹਦੀ ਇਨਕੁਆਇਰੀ ਬਿਠਾਈ ਜਾਊਗੀ ਔਰ ਨਵਿਆਂ ਬਾਰੇ ਜਿਹੜੇ ਅੱਜ ਜਿੰਨੀਆਂ ਕੰਪਲੇਂਟਾਂ ਆਉਂਦੀਆਂ ਨੇ, ਉਹਦੇ ਤੇ ਐਕਸ਼ਨ ਲਿਆ ਜਾਊਗਾ।
ਜੀ।
ਇਹਨਾਂ ਨੂੰ ਇੱਕ ਨੋਟਿਸ ਹੈ, ਸਾਡੇ ਬੀਡੀਓ ਐਸਡੀਐਮ ਮੈਮ ਨੇ ਕੱਢ ਵੀ ਦਿੱਤਾ ਵਾ। ਬਾਕੀ ਹੁਣ ਜਦੋਂ ਹੁਣ ਬੈਠਾਂਗੇ, ਜਦੋਂ ਲੋਕਾਂ ਦੇ ਇਹਨਾਂ ਦੀ ਮੀਟਿੰਗ ਸੱਦ ਕੇ ਜੋ ਵੀ ਆਉਂਦੀਆਂ ਔਕੜਾਂ, ਉਹ ਇਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ, ਚਾਹੇ ਚਾਹੇ ਉਹ ਆੜ੍ਹਤੀ ਆ, ਚਾਹੇ ਫੜੀ ਵਾਲਾ ਵਾ, ਤੇ ਚਾਹੇ ਉਹ ਕਿਸਾਨ ਆ, ਤੇ ਚਾਹੇ ਉਹ ਦੁਕਾਨਦਾਰ ਆ, ਚਾਹੇ ਉਹ ਖਰੀਦਦਾਰ ਆ, ਤੇ ਕੋਈ ਵੀ ਹੋਇਆ, ਉਹ ਸਾਰੇ ਸਾਡੇ ਆਪਣੇ।
ਤੁਹਾਡਾ ਮਤਲਬ? ਹਾਂਜੀ,
ਜੇ ਇਹੀ ਨਾ ਖੁਸ਼ ਹੋਏ ਤਾਂ ਫਿਰ ਸਾਡਾ ਕੋਈ ਬੈਠਣ ਦਾ ਫਾਇਦਾ।
ਸਰ, ਉਹਨਾਂ ਦੀ ਮੋਟੀ ਮੋਟੀ ਮੰਗ ਹੈ ਕਿ ਠੇਕੇਦਾਰੀ ਪ੍ਰਥਾ ਖਤਮ ਹੋਵੇ।
ਹਾਂਜੀ, ਬਿਲਕੁਲ। ਔਰ ਮੇਰੀ ਵੀ ਇਹ ਅੱਗੇ ਵੀ ਮੈਂ ਇਸ ਸਰਕਾਰ ਨੂੰ ਸੁਝਾਅ ਦਿੱਤਾ ਸੀਗਾ ਵੀ ਕਿਉਂ ਨਾ ਠੇਕੇਦਾਰੀ ਪ੍ਰਥਾ ਖਤਮ ਕਰਕੇ ਤੇ ਕੋਈ ਇਹੋ ਜਿਹਾ ਸਿਸਟਮ, ਬਹੁਤ ਸਿਸਟਮ ਹੈ ਸਰਕਾਰ ਕੋਲੇ, ਆਪ ਚਲਾ ਲਵੇ ਜਾਂ ਹੋਰ ਕੋਈ ਕਰ ਲਵੇ, ਤਾਂ ਵੀ ਸਿੱਧਾ, ਤਾਂ ਕਿ ਜਿਹੜਾ ਰੈਵਨਿਊ ਸਿੱਧਾ ਸਰਕਾਰ ਨੂੰ ਜਾਵੇ। ਤੇ ਬਾਕੀ ਪਤਾ ਨਹੀਂ ਪਿੱਛੋਂ ਚੱਲਦਾ ਆ ਰਿਹਾ ਵਾ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਵੀ ਕੀ ਸਿਸਟਮ ਸੀ ਕੀ। ਹੁਣ ਜਦੋਂ ਪੜਾਂਗੇ ਬਹਿ ਕੇ ਤਾਂ ਆਪਾਂ ਨੂੰ ਜੋ ਪਤਾ ਲੱਗੂਗਾ ਤਾਂ ਆਪਾਂ ਉਹਦੇ ਜਿਹੋ ਜਿਹਾ ਐਕਸ਼ਨ ਲੈਣ ਦੀ ਹੋਊਗੀ, ਆਪਾਂ ਉਹ ਜਿਹਾ।
ਹਜੇ ਦੋ ਤਿੰਨ ਦਿਨ ਹੋਏ ਆ ਨਵਾਂ ਠੇਕੇਦਾਰ ਆਏ ਤੇ ਕਾਫੀ ਕੰਪਲੇਂਟਾਂ ਆਉਣੇ ਬਾਰੇ ਪਈਆਂ ਨੇ।
ਹਾਂਜੀ, ਬਿਲਕੁਲ ਬਿਲਕੁਲ।
ਅਵੈਧ ਵਸੂਲੀ ਹੋ ਰਹੀ ਆ, ਚਪੇੜਾਂ ਵੀ ਮਾਰਦੇ ਕਹਿੰਦੇ ਆ।
ਚਾਰ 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 ਗੁਣਾ, ਚਾਰ ਚਾਰ ਗੁਣਾ ਉਹ ਕੀਤਾ ਗਿਆ ਵਾ ਔਰ ਉਹਦੇ ਬਾਰੇ ਇਨਕੁਆਰੀ ਹੋਊਗੀ ਹੀ, ਔਰ ਜਿਵੇਂ ਵੀ ਹੋਇਆ ਤਾਂ ਆਪਾਂ ਕਰਾਂਗੇ।
ਆਹ ਦਾਣਾ ਮੰਡੀ ਵਾਲੀ ਸਾਈਡ ਤੇ ਕੋਈ ਸ਼ੌਚਾਲੇ, ਪਾਣੀ ਦੀ ਸੁਵਿਧਾ ਬਹੁਤ ਕੰਪਲੇਂਟਾਂ।
ਮੈਂ ਕਿਹਾ ਜੀ, ਜੋ ਵੀ ਜਿਵੇਂ ਵੀ ਹੋਇਆ ਤਾਂ ਇੱਕ ਵਾਰੀ ਚਾਰਜ ਆਪਾਂ ਚਾਰਜ ਲੈ ਲਿਆ, ਹੁਣ ਆਪਾਂ ਬੈਠਾਂਗੇ, ਹੁਣ ਕਰਾਂਗੇ ਔਰ ਮੰਡੀ ਦਾ ਦੌਰਾ ਕਰਾਂਗੇ। ਜਿਹੜੀਆਂ ਕਿਸਾਨਾਂ ਨੂੰ ਦਰਪੇਸ਼ ਮੁਸ਼ਕਲਾਂ ਆਉਂਦੀਆਂ ਜਾਂ ਕੁਛ ਵੀ, ਤੇ ਚਾਹੇ ਉਹਨਾਂ ਦੀਆਂ ਕਿਸੇ ਦੀਆਂ ਪ੍ਰੋਬਲਮ, ਚਾਹੇ ਆੜ੍ਹਤੀਆਂ ਦੀ ਪ੍ਰੋਬਲਮ, ਉਹ ਬੈਠ ਕੇ ਆਪਾਂ ਹੱਲ ਕਰਾਂਗੇ।
ਇਹ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਿੰਨੇ ਕੁ ਦਿਨ ਪਾਏ ਜਾਂਦੇ ਆ?
ਨਹੀਂ, ਦਿਨ ਮੈਂ ਤੁਹਾਨੂੰ ਮੈਂ ਮਿੱਥ ਕੇ ਨਹੀਂ ਮੈਂ ਕੁਝ ਕਹਿ ਸਕਦਾ, ਤਾਂ ਪ੍ਰੋਬਲਮ ਦੇਖੀ ਜਾਊਗੀ ਕਿਹੋ ਜਿਹੀ ਹੈ, ਵੱਡੀ ਆ ਜਾਂ ਛੋਟੀ ਆ, ਉਹਦੇ ਹਿਸਾਬ ਨਾਲ ਉਹ ਹੱਲ ਉਹਦਾ।
ਠੀਕ, ਧੰਨਵਾਦ ਜੀ।